ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਸਾਹਮਣੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੱਕ ਗੱਲ ਬੜੀ ਪ੍ਰਚਲਿਤ ਹੋ ਰਹੀ ਹੈ ਵੀ ਕੋਈ ਸਾਨੂੰ ਕੋਈ ਮੰਤਰ ਦੇ ਦਿੰਦਾ ਹੈ, ਇਹ ਤੁਸੀਂ ਜਪਣਾ ਹੈ ਤੇ ਤੁਹਾਡੇ ਸਾਰੇ ਰੋਗ ਹੈ ਜਿਹੜੇ ਉਹ ਦੂਰ ਹੋ ਜਾਣਗੇ। ਕਈ ਵਾਰ ਅਸੀਂ ਕਿਤੇ ਜਾਂਦੇ ਹਾਂ, ਜਿਹੜੇ ਅੱਜ ਕੱਲ੍ਹ ਦੇ ਜਿਹੜੇ ਸੰਤ ਮਹਾਂਪੁਰਸ਼ ਬਣੇ ਹਨ, ਉਹ ਕੰਨ ਦੇ ਵਿੱਚ ਫੂਕ ਮਾਰ ਦਿੰਦੇ ਹਨ ਕਿ ਜੀ ਆਹ ਮੰਤਰ ਜਪਣਾ ਹੈ, ਪਰ ਦੱਸਣਾ ਕਿਸੇ ਨੂੰ ਨਹੀਂ। ਜੇ ਦੱਸ ਦਿੱਤਾ ਤਾਂ ਇਹ ਮੰਤਰ ਕੰਮ ਨਹੀਂ ਕਰੇਗਾ ਤੇ ਫਿਰ ਤੁਹਾਡੇ ਰੋਗ ਹੈ ਜਿਹੜੇ, ਦੁੱਖ ਹੈ ਜਿਹੜੇ, ਉਹ ਦੂਰ ਨਹੀਂ ਹੋਣਗੇ। ਇਹ ਤੁਸੀਂ ਆਪ ਹੀ ਜਪਣਾ ਹੈ, ਜਪਣਾ ਹੈ, ਕਿਸੇ ਹੋਰ ਨੂੰ ਨਹੀਂ ਦੱਸਣਾ। ਤੇ ਇੱਕ ਇਹੋ ਜਿਹੇ ਹੀ ਕੁਐਸਚਨ ਜਿਹੜਾ ਹੈ ਉਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕੋਲ ਇੱਕ ਸੱਜਣ ਮਿੱਤਰ ਲੈ ਕੇ ਆ ਗਿਆ ਕਿ ਕਹਿੰਦੇ ਕਿ ਅੱਜ ਕੱਲ੍ਹ ਮੈਂ ਦੇਖਿਆ ਹੈ ਜੀ ਕਿ ਕਈ ਜਿਹੜੇ ਸੰਤ ਮਹਾਂਪੁਰਸ਼ ਜਿਹੜੇ ਬਣੇ ਫਿਰਦੇ ਆ, ਉਹ ਕੰਨ ਦੇ ਵਿੱਚ ਫੂਕ ਮਾਰ ਦਿੰਦੇ ਆ ਬਈ ਤੂੰ ਇਹ ਮੰਤਰ ਜਪਣਾ ਹੈ ਪਰ ਕਿਸੇ ਨੂੰ ਦੱਸਣਾ ਨਹੀਂ। ਤੇ ਦੂਜੇ ਪਾਸੇ ਜਿਹੜੇ ਤੁਸੀਂ ਹੋ ਵੀ ਆਪਣੀਆਂ ਰਚਨਾਵਾਂ ਦੇ ਵਿੱਚ ਖੁੱਲ੍ਹ ਕੇ ਕਹਿ ਰਹੇ ਹੋ ਕਿ ਵਾਹਿਗੁਰੂ ਮੰਤਰ ਹੈ ਜਿਹੜਾ ਉਹ ਆਪ ਵੀ ਜਪਣਾ ਹੈ, ਦੂਜਿਆਂ ਨੂੰ ਵੀ ਜਪਾਉਣਾ, ਦੱਸਣਾ ਦੂਜਿਆਂ ਨੂੰ ਵੀ ਇਹ ਮੰਤਰ ਜਪੋ ਤੇ ਸਾਰੇ ਰੋਗ ਹੈ ਜਿਹੜੇ ਉਹ ਦੂਰ ਹੋ ਜਾਣਗੇ। ਕਹਿੰਦੇ ਅਸਲ 'ਚ ਮੈਨੂੰ ਇਹ ਕਹਾਣੀ ਦੱਸੋ ਵੀ ਇਸ ਦੇ ਵਿੱਚ ਸਹੀ ਕੀ ਹੈ ਤੇ ਗਲਤ ਕੀ ਹੈ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਵਾਹਿਗੁਰੂ ਜਿਹੜਾ ਮੰਤਰ ਹੈ ਉਹ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮੰਤਰ ਹੈ ਤੇ ਭਾਈ ਗੁਰਦਾਸ ਜੀ ਨੇ ਇਸ ਨਾਮ ਦਾ ਹੋਕਾ ਦਿੱਤਾ ਹੈ। ਤੇ ਦੂਜੇ ਪਾਸੇ ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਈਏ ਤਾਂ ਉੱਥੇ ਜਦੋਂ ਅਸੀਂ ਭੱਟਾਂ ਦੇ ਸਵਈਏ ਪੜ੍ਹਦੇ ਹਾਂ ਤਾਂ ਉਸ ਦੇ ਵਿੱਚ ਵੀ ਇਹ ਆਉਂਦਾ ਹੈ ਸਰਬ ਰੋਗ ਕਾ ਔਖਦ ਨਾਮ। ਤਾਂ ਉੱਥੇ ਵੀ ਜੀ ਇਹੀ ਕਿਹਾ ਗਿਆ ਹੈ, ਜੇ ਤੁਸੀਂ ਰੋਗ ਮਿਟਾਉਣੇ ਹਨ ਤਾਂ ਵਾਹਿਗੁਰੂ ਮੰਤਰ ਜਪੋ, ਸਾਰੇ ਰੋਗ ਹੈ ਜਿਹੜੇ ਤੁਹਾਡੇ ਉਹ ਦੂਰ ਹੋ ਜਾਣਗੇ। ਤੇ ਕਹਿੰਦੇ ਮੈਂ ਵੀ ਉਸੇ ਤਰ੍ਹਾਂ ਹੀ ਇਹ ਵਾਹਿਗੁਰੂ ਮੰਤਰ ਨੂੰ ਜਪਦਾ ਹਾਂ ਤੇ ਮੇਰੇ ਸਾਰੇ ਰੋਗ ਦੂਰ ਹੁੰਦੇ ਹਨ ਤੇ ਮੈਂ ਸੁਖੀ ਹੋ ਜਾਂਦਾ। ਇਸ ਕਰਕੇ ਮੈਂ ਵੀ ਪ੍ਰਚਾਰ ਕਰਦਾ ਕਿ ਵਾਹਿਗੁਰੂ ਮੰਤਰ ਹੈ ਜਿਹੜਾ ਉਹ ਤੁਸੀਂ ਵੀ ਜਪੋ ਤੇ ਜਿਹੜੇ ਤੁਹਾਡੇ ਰੋਗ ਹੈ ਜਿਹੜੇ ਉਹ ਕੱਟੇ ਜਾਣ। ਕਹਿੰਦੇ ਇਹ ਸੰਤਾਂ ਚੇਲਿਆਂ ਵਾਲਾ ਕੰਮ ਨਹੀਂ ਹੈਗਾ ਵੀ ਮੈਂ ਕਹਿ ਦੇਵਾਂ ਵੀ ਇਸ ਨੂੰ ਗੁਪਤ ਰੱਖਣਾ ਹੈ, ਇਸ ਨੂੰ ਪ੍ਰਗਟ ਨਹੀਂ ਕਰਨਾ, ਇਹ ਉਹ ਕੰਮ ਨਹੀਂ ਹੈਗਾ। ਮੈਂ ਵੀ ਉਸ ਦੇ ਦਰ ਦਾ ਮੰਗਤਾ ਹਾਂ ਤੇ ਤੁਸੀਂ ਵੀ ਉਸ ਦੇ ਦਰ ਦੇ ਮੰਗਤੇ ਹੋ। ਤੇ ਵਾਹਿਗੁਰੂ ਮੰਤਰ ਉਸ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦਿੱਤਾ ਹੈ। ਜਦੋਂ ਅਸੀਂ ਉਸ ਨੂੰ ਜਪਾਂਗੇ ਤਾਂ ਫਿਰ ਇਹ ਔਖਦ ਜਿਹੜਾ ਹੈ, ਸਰਬ ਰੋਗ ਕਾ ਔਖਦ ਨਾਮ, ਜਿਹੜੇ ਰੋਗ ਦੂਰ ਕਰਨ ਵਾਲੀ ਜਿਹੜੀ ਦਵਾਈ ਹੈ, ਫਿਰ ਉਹ ਸਾਡੇ ਸਾਰੇ ਰੋਗ ਹੈ ਜਿਹੜੇ ਉਹ ਕੱਟ ਦਊਗੀ। ਇਸ ਕਰਕੇ ਤੁਸੀਂ ਆਪ ਵੀ ਨਾਮ ਜਪਣਾ, ਦੂਜਿਆਂ ਨੂੰ ਵੀ ਦੱਸਣਾ ਹੈ। ਤੇ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਚਲਾਕ ਹਨ, ਉਹ ਕੀ ਕਰਦੇ ਹਨ, ਸੰਤ ਚੇਲਿਆਂ ਵਾਲੀ ਬਣਨ ਦੇ ਲਈ ਵੀ ਮੈਂ ਤੁਹਾਨੂੰ ਇਹ ਨਾਮ ਦਿੱਤਾ ਹੈ ਤੇ ਤੁਸੀਂ ਇਸ ਨੂੰ ਜਪਣਾ ਹੈ। ਇਸ ਦੇ ਜਪਣ ਨਾਲ ਜੇ ਤੁਹਾਡੇ ਰੋਗ ਦੂਰ ਹੋ, ਮਤਲਬ ਰੋਗ ਤੁਹਾਡੇ ਦੂਰ ਹੋਣਗੇ ਤੇ ਤੁਸੀਂ ਮੇਰੀ ਮਹਿਮਾ ਗਾਉਣੀ ਹੈ, ਨਾ ਕਿ ਪ੍ਰਮਾਤਮਾ ਦੀ। ਤਾਂ ਅਸੀਂ ਇਹੋ ਜਿਹਿਆਂ ਤੋਂ ਬਚਣਾ ਹੈ ਜੀ। ਅੱਜ ਕੱਲ੍ਹ ਇਹ ਬੜਾ ਪ੍ਰਚਲਿਤ ਹੈ ਜੀ, ਇਹ ਨਾਮ ਗੁਪਤ ਰੱਖਣਾ ਹੈ ਜੀ, ਕਿਸੇ ਨੂੰ ਦੱਸਣਾ ਨਹੀਂ ਗਾ। ਤਾਂ ਸਾਨੂੰ ਇੱਥੋਂ ਬਚਣ ਦੀ ਲੋੜ ਹੈ। ਇੱਕ ਵਾਹਿਗੁਰੂ ਮੰਤਰ ਹੈ ਜਿਹੜਾ ਸਾਰੇ ਰੋਗਾਂ ਦੀ ਦਵਾਈ ਹੈ। ਆਪ ਵੀ ਜਪੋ, ਦੂਜਿਆਂ ਨੂੰ ਵੀ ਜਪਾਓ ਤੇ ਦੱਸੋ ਜੇ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਰੋਗ ਚਿੰਬੜਿਆ ਹੈ ਤਾਂ ਇਸ ਮੰਤਰ ਦੇ ਨਾਲ ਰੋਗ ਦੂਰ ਹੋ ਜਾਂਦੇ ਹਨ। ਕੋਸ਼ਿਸ਼ ਕਰਨ ਕਿ ਅੰਮ੍ਰਿਤ ਵੇਲੇ ਜਪਣ, ਜਿਸ ਦੇ ਨਾਲ ਵਾਹਿਗੁਰੂ ਮਤਲਬ ਉਸ ਸਮੇਂ ਦੀ ਜਿਹੜੀ ਕੁਦਰਤ ਹੁੰਦੀ ਹੈ ਤੇ ਜਿਹੜਾ ਸਾਡੇ ਘਰ ਦਾ ਜਿਹੜਾ ਮਾਹੌਲ ਹੁੰਦਾ ਹੈ, ਉਹ ਵੀ ਇੱਕ ਜਿਵੇਂ ਜੰਗਲ ਦੇ ਵਿੱਚ ਸ਼ਾਂਤੀ ਹੁੰਦੀ ਹੈ, ਉਸੇ ਤਰ੍ਹਾਂ ਸਾਡੇ ਘਰ ਦੇ ਵਿੱਚ ਵੀ ਉਸ ਸਮੇਂ ਸ਼ਾਂਤੀ ਹੁੰਦੀ ਹੈ। ਤੇ ਇੱਕ ਇੱਕ ਬੋਲ ਜਿਹੜਾ ਉਹ ਸਾਡੇ ਕੰਨ ਸੁਣਦੇ ਹਨ ਤੇ ਅੰਦਰ ਜਾਂਦਾ ਹੈ, ਤੇ ਉਹ ਰਸ ਜਦੋਂ ਅੰਦਰ ਜਾਂਦਾ ਹੈ ਤੇ ਫਿਰ ਜਿਹੜੀ ਅੰਦਰੋਂ ਮੈਲ ਬਾਹਰ ਨਿਕਲਦੀ ਹੈ, ਮੈਲ ਜਦੋਂ ਬਾਹਰ ਨਿਕਲ ਜਾਂਦੀ ਹੈ ਤਾਂ ਅੰਦਰ ਸਾਫ਼ ਹੋ ਜਾਂਦਾ ਹੈ ਤੇ ਫਿਰ ਸਾਰੇ ਰੋਗ ਹੈ ਜਿਹੜੇ ਸਾਡੇ ਉਹ ਠੀਕ ਹੋਣ ਲੱਗ ਜਾਂਦੇ ਹਨ। ਇਸ ਕਰਕੇ ਜੀ ਸਰਬ ਰੋਗ ਕਾ ਔਖਦ ਨਾਮ ਉਹ ਹੈ ਵਾਹਿਗੁਰੂ ਮੰਤਰ। ਆਪ ਵੀ ਜਪਣਾ ਹੈ, ਦੂਜਿਆਂ ਨੂੰ ਵੀ ਜਪਾਉਣਾ ਹੈ। ਇਸ ਨੂੰ ਗੁਪਤ ਰੱਖਣ ਵਾਲੀ ਕੋਈ ਲੋੜ ਨਹੀਂ ਗੀ ਜੀ। ਸਾਰਿਆਂ ਨੂੰ ਦੱਸਣਾ ਹੈ ਜੀ ਤੇ ਸਾਰਿਆਂ ਦਾ ਭਲਾ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।